ਸੂਬੇ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡਿਆ ਦੇ ਵੱਲੋਂ ਦੱਸਿਆ ਗਿਆ ਕਿ ਹੜ੍ਹ ਦੇ ਕਾਰਨ ਲਗਭਗ 5 ਲੱਖ 1 ਇਕੜ ਫਸਲ ਗਵਾਉਣ ਵਾਲੇ ਕਿਸਾਨਾਂ ਦੀ ਮਦਦ ਲਈ ਸਰਕਾਰ ਨੇ ਮੁਫਤ ਬੀਜ ਦੇਣ ਦਾ ਫੈਸਲਾ ਕੀਤਾ ਇਸ ਲਈ ਉਹਨਾਂ ਨੂੰ 74 ਕਰੋੜ ਮੁੱਲ ਦਾ 2 ਲੱਖ ਕੁਇੰਟਲ ਕਣਕ ਦਾ ਬੀਜ ਮੁਫਤ ਉਪਲਬਧ ਕਰਵਾਇਆ ਜਾਵੇਗਾ ਉਹਨਾਂ ਦੱਸਿਆ ਕਿ ਕਿਸਾਨਾਂ ਨੂੰ ਇਹ ਬੀਜ 50% ਸਬਸਿਡੀ ਤੇ ਦਿੱਤੇ ਜਾਣਗੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸਰਕਾਰ ਕਿਸਾਨਾਂ ਦੇ ਨਾਲ ਖੜੀ ਹੈ ਅਤੇ ਉਹਨਾਂ ਦੀ ਹਰ ਸੰਭਵ ਮਦਦ ਵੀ ਕੀਤੀ ਜਾਵੇਗੀ ਇਸੇ ਤਹਿਤ ਕਣਕ ਦੇ ਬੀਜ ਵੰਡਣ ਦਾ ਐਲਾਨ ਕੀਤਾ ਗਿਆ ਜਿਸ ਦਾ ਖਰਚਾ ਸਰਕਾਰ ਖੁਦ ਚੁੱਕੇਗੀ ਉਹਨਾਂ ਦੱਸਿਆ ਕਿ ਇਸ ਲਈ 17 ਕਰੋੜ ਦਾ ਬਜਟ ਵੀ ਜਾਰੀ ਕੀਤਾ ਗਿਆ ਜਿਹੜੇ ਪੰਜਾਬ ਵਿੱਚ ਕਾਫੀ ਵੱਡਾ بارشਾਂ ਨਾਲ ਫੜਾ ਨਾਲ ਨੁਕਸਾਨ ਹੋ ਗਿਆ ਸੀ ਉਸ ਪ੍ਰਤੀ ਤੁਹਾਡੇ ਨਾਲ ਸਾਰੀ ਹੀ ਸਮੁੱਚੀ ਪ੍ਰੈਸ ਨਾਲ ਸਾਰੇ ਪੈਣ ਪ੍ਰਾਵਾਂ ਦੇ ਮੈਂ ਰੂਬਰੂ ਹੋਇਆ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਨੇ ਕੱਲ ਇੱਕ ਐਲਾਨ ਵੀ ਕੀਤਾ ਸੀ ਕਿ ਜਿਹੜੇ ਜ਼ਿਲ੍ਹਿਆਂ ਵਿੱਚ ਇਹ ਹੜ੍ਹਾਂ ਤੋਂ ਬਹੁਤ ਵੱਡਾ ਪ੍ਰਭਾਵ ਜਿਹਦੇ ਪੀੜਤ ਹੋ ਗਏ ਸਨ ਉਹਨਾਂ ਲਈ ਜਿਹੜਾ ਅਸੀਂ 5 ਲੱਖ ਏਕੜ ਦੀ ਬਜਾਈ ਕਰਨ ਦੇ ਵਾਸਤੇ ਸਰਕਾਰ ਵੱਲੋਂ ਵੀ ਜਿਹੜਾ ਚੰਗੀ ਵਧੀਆ ਕਿਸਮ ਦਾ ਉਮਹਾਇਆ ਕਰਾਇਆ ਜਾਊਗਾ ਉਸ ਵਾਸਤੇ ਸਭ ਤਿਆਰੀਆਂ ਸਭ ਜ਼ਿੰਮੇਵਾਰ ਕਿਸਾਨ ਭਰਾਵਾਂ ਦੇ ਨਾਲ ਪੰਜਾਬ ਦੀ ਸਰਕਾਰ ਖੜੀ ਹੈ ਇਸ ਤੋਂ ਇਲਾਵਾ ਜਿਹੜਾ ਸੀ ਪਹਿਲਾਂ ਵੀ ਇਹ ਜਿਹੜੇ ਹੜ੍ਹ ਪ੍ਰਭਾਵਿਤ ਜ਼ਿਲ੍ਹੇ ਨੇ ਉਹਨਾਂ ਦੀ ਵੱਖਰੀ ਗੱਲ ਹੈ ਕਿ ਉਹਨਾਂ ਸਭ ਕੁਝ ਉਨਾਂ ਨੂੰ ਫੇਰੀ ਜਿਹੜਾ ਮਹਈਆ ਕਰਾਇਆ ਜਾਊਗਾ ਇਸ ਤੋਂ ਇਲਾਵਾ ਜਿਹੜੇ ਅਸੀਂ 17 ਕਰੋੜ ਰੁਪਇਆ ਦੂਸਰੇ ਜ਼ਿਲਾਂ ਵਿੱਚ ਜਿਹੜੀ 50% ਕੜਕ ਦੇ ਬੀਜ ਤੇ ਸਬਸਿਡੀ ਦਿੰਨੇ ਆ ਉਹਦੇ ਲਈ ਸਾਰੇ ਕੇ ਜ਼ਿਮੀਂਦਾਰ ਭਰਾ ਉਹ ਚੰਗੀਆਂ ਕਿਸਮਾਂ ਜਿਹਦੇ ਤੇ ਇਹ ਵੀ ਅਸੀਂ ਮਹਈਆ ਕਰਾ ਸਕੀਏ ਉਹਦੇ ਲਈ ਵੀ ਸਰਕਾਰ ਉਹਨਾਂ ਜ਼ਿਲ੍ਹਿਆਂ ਵਾਸਤੇ ਵੀ वैसे ਤੁਸੀਂ ਸਾਰੇ ਜਾਣਦੇ ਹੋ ਕਿ ਬਹੁਤ ਵੱਡਾ ਨੁਕਸਾਨ ਹੋ ਗਿਆ 2300 ਦੇ ਕਰੀਬ ਪਿੰਡ ਜਿਹੜੇ ਉਹਦੇ ਪ੍ਰਭਾਵ ਥੱਲੇ ਆਏ ਐ ਔਰ ਉਹਦੇ ਚ ਜਿੱਥੇ ਸਾਡੀ ਖੇਤੀ ਦਾ ਬਹੁਤ ਵੱਡਾ ਨੁਕਸਾਨ ਹੋਇਆ ਉੱਥੇ ਜੇ ਕਹੀਏ ਅਸੀਂ ਪਸ਼ੂਆਂ ਦਾ ਵੀ ਬਿਲਡਿੰਗਾਂ ਦਾ ਵੀ ਉਹ ਸਾਰਾ ਬਹੁਤ ਜਿਹੜਾ ਕਿ ਇੱਕ ਵਾਰੀ ਪੰਜਾਬ ਲਈ ਅਸੀਂ ਸਾਰੇ ਇਸ ਔਖੀ ਘੜੀ ਵਿੱਚ ਖੜੇ ਆ ਇੱਕ ਦੂਸਰੇ ਨਾਲ ਪੈਣਪਰਾ ਜਿਹੜੇ ਹੱਥ ਨਾਲ ਹੱਥ ਜੋੜ ਕੇ ਇਸ ਦੁੱਖ ਵਿੱਚ ਖੜ ਕੇ ਸਾਥ ਵੀ ਦਿੱਤਾ ਹੈ ਪੰਜਾਬ ਦੀਆਂ ਚਾਹੇ ਕੋਈ ਸੰਸਥਾਵਾਂ ਸੀ ਜਿਹੜੀਆਂ ਪਹਿਲਾਂ ਵੀ ਸੇਵਾ ਵਿੱਚ ਰਹੀਆਂ ਚਾਹੇ ਉਹ ਐਨ ਜੀਓ ਸੀ ਜਾਂ ਕੋਈ ਹੋਰ ਅਸੀਂ ਉਹਨਾਂ ਨਾਲ ਵੀ ਜਿੱਥੇ-ਜਿੱਥੇ ਰابطਾ ਹੋ ਸਕੇ ਕਰਕੇ ਪਸ਼ੂ ਪਾਲਣ ਮਹਿਕ ਮੇ ਵੱਲੋਂ ਉਹਨਾਂ ਦੀਆਂ ਦਵਾਈਆਂ ਦਾ ਪ੍ਰਬੰਧ ਜਿੰਨਾ ਵੱਧ ਤੋਂ ਵੱਧ ਕਰਿਆ ਜਾ ਸਕੇ ਜਾਂ ਪਹੁੰਚਾਇਆ ਜਾ ਸਕਦੇ ਉਹਨਾਂ ਨਾਲ ਲੱਗ ਕੇ ਵੀ ਉਹਨਾਂ ਵੱਲੋਂ ਵੀ ਉਹਦੇ ਵਿੱਚ ਵੀ ਸਾਥ ਦੇ ਕੇ ਹਮੇਸ਼ਾ ਕਿਉਂਕਿ ਜਦੋਂ ਇਹੋ ਜਿਹਾ ਵਕਤ ਆ ਜਾਂਦਾ ਹੈ ਉਦੋਂ ਆਪਾਂ ਸਾਰੇ ਜਾਣਦੇ ਆ ਕਿ ਪੰਜਾਬ ਦੇ ਲੋਕ ਕਦੇ ਪਿੱਛੇ ਨਹੀਂ ਰਹਿੰਦੇ ਕਿਤੇ ਦੁਨੀਆ 'ਚ ਹੋਰ ਵੀ ਇਹੋ ਜਿਹੀ ਕਿਤੇ ਲੋੜ ਪਈ ਹੈ ਆਫ ਦੀ ਘੜੀ ਵਿੱਚ ਉੱਥੇ ਵੀ ਆਪਾਂ ਖੜੇ ਹਾਂ ਦੇਸ਼ ਵਿੱਚ ਵੀ ਖੜੇ ਆ ਅੱਜ ਸਾਡੇ ਪੰਜਾਬ ਦੇ ਲੋਕਾਂ ਪੰਜਾਬੀ ਭਰਾਵਾਂ ਤੇ ਬਹੁਤ ਵੱਡੀ ਦਿੱਤਾ ਬਣੀ ਪਈ ਹੈ ਤੋਂ ਜਿਹੜੇ ਸਾਰੇ ਦੂਸਰੇ ਜ਼ਿਲ੍ਹਿਆਂ ਦੇ ਪੰਜਾਬੀ ਭੈਣ ਭਰਾ ਆਪਣੇ ਵੱਲੋਂ ਦਿਲ ਖੋਲ ਕੇ ਇਹ ਮਦਦ ਵੀ ਕਰਦੇ ਆ। ਕੋਟ ਮੈਂ ਜੀ ਸਾਹਿਬ ਇਹ ਜਿਹੜੇ ਸੀਟਸ ਦਿੱਤੇ ਜਾਣਗੇ